ਉਹ ਕਹ ਰਹੇ ਹੂ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ ਇੱਧਰ ਆ ਜਾਣਾ ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਲੁੰਦੀ ਆਉਂਦੀ ਸੀ ਉਹਨੂੰ ਹੀ ਉੱਧਰ ਬਿਮਾਰ ਪਈ ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ 'ਚ ਰੱਖਿਆ ਇੱਧਰ ਅਸੀਂ ਚੱਲ ਜਲੇ ਉਮੀ ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਨ ਕਹਿੰਦੇ ਅੱਤ ਖੁਦਾ ਦਾ ਵੈਰ ਏਦਾਂ ਸਾਡੇ ਨਾਲ ਹੋਇਆ ਵਾ ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ ਜਿਹੜਾ ਸਾਡੀ ਭੈਣ ਨੂੰ 40 ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ ਕਪਲ ਮੁਸੀਹੇ ਕਿ ਲੱਗਦੀ ਪ੍ਰਾਹ ਛੋਟਾ ਇਹ ਸੂਚਨਾ ਮਿਲੀ ਤੁਹਾਨੂੰ ਤੇ ਸ਼ਾਮ ਨੂੰ ਫੋਨ ਆਇਆ ਕਿ ਕੋਸ਼ੂ ਹੋ ਗਿਆ ਏਦਾਂ ਕਰਕੇ ਹੋਰ ਪਤਾ ਲੱਗੂਗਾ ਜਦੋਂ ਆਵਾਂਗੇ ਫੇਰੀ ਕੁਝ ਪਤਾ ਲੱਗੂ ਜੁਜੀ ਇਹ ਕਰਕੇ ਅਸੀਕਮ ਸ਼ਾਮ ਦੇ ਸ਼ਿਕਮ ਸ਼ਾਮ ਆ ਸਭ ਤੋਂ ਜੀ ਪਹੇ ਤੁਹਾਨੂੰ ਕਿਹਨਾਂ ਦਾ ਫੋਨ ਆਇਆ ਜੇ ਸੀਰ ਸਾਹਿਬ ਜੀ ਉਸ ਸਾਮ ਦਾ ਅਸਲ ਤੋਂ ਮੰਨਦੇ ਕੋਈ ਵੀ ਦਾ ਹਾਲੀ ਸੁਦੇ ਰਣ ਹਸ ਰਹੀ ਗਰੀ ਕਦੋਂ ਕਰਦੇ ਮੇਰੇ ਤੇ ਚਾਰ ਪੰਜ ਦਿਨ ਪਿੱਲੋ ਹੀ ਕਰ ਲੋਈ ਪਰ ਆਨ ਵਾਲਾ ਕੱਦੇ ਨਹੀਂ ਨਹੀਂ ਕੋਈ ਕਰਦੇ ਸਿਰਫ ਉਹ ਮੈਨੂੰ ਕਹਿੰਦੇ ਇਹ ਜੀ ਦਾ ਕਾਲ ਬਣੇ ਵੱਡੀਆ ਇਹ ਕਹਿੰਦੇ ਆਪਨੇ ਦੁਕਾਨ ਵੱਡੀ ਕਰ ਮੈਂ ਤੈਨੂੰ ਪੈਸੇ ਪਾਉਣਾ ਉਹਦਾ ਪਾਰਟੀ ਚਰੀਤ ਤੋਂ ਲੈ ਆ ਜਾਣਾ ਪਰ ਸੋਰਸੋਂ ਆਏਗਾ ਫਿਰ 10 ਵਜੇ ਆਉਗੇ ਕਿ ਮੈਂ ਮੇਰੇ ਜੀਜਾ ਜੀ ਸਨ ਉਹ ਸਿੱਕਮ ਦੇ ਆਸਾਮ ਦੇ ਵਿੱਚ ਡਿਊਟੀ ਕਰਦੇ ਉਹ ਕਹਿ ਰਹੇ ਹੁਣ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ ਮੈਂ ਇੱਧਰ ਆ ਜਾਣਾ ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ ਅਸੀਂ ਮੈਂ ਜਲੰਧਰ ਗਿਆ ਕੱਲੋ ਦੀਦੀ ਦਾ ਫੋਨ ਆਇਆ ਬਾਜੀ ਹੁਣਾਂ ਫੋਨ ਕੀਤਾ ਵਾ ਕਿ ਏਦਾਂ ਕਰਕੇ ਹੋ ਗਿਆ ਆਦੀ ਮੰਮੀ ਨੂੰ ਫੋਨ ਕੀਤਾ ਵਾ ਮੰਮੀ ਨੂੰ ਅਹੀਂ ਦੋਵੇਂ ਭਰਾ ਮੈਂ ਤਾਂ ਸਣੀ ਆਪਾਂ ਗੱਡੀ ਤੇ ਆਪਾਂ ਮੰਮੀ ਦੇ ਹੱਥੀ ਪੈ ਗਏ ਵੀ ਦੂਗੇ ਕਿਦਾਂ ਦੀ ਗੱਲ ਕਹਿਣ ਦੀ ਆ ਸਾਡੇ ਭਾਜੀ ਜਲੋ ਫਿਰ ਅਹੀਂ ਕਨਫਰਮ ਜਦੋਂ ਭਾਜੀ ਉਹਨਾਂ ਨੂੰ ਫੋਨ ਕੀਤਾ ਸਾਰੇ ਨੂੰ ਫੋਨ ਕੀਤਾ ਫਿਰ ਅਹੀਂ ਰਾਤ ਨੂੰ ਗੱਲ ਦੌੜੇ ਆਏ ਅਹੀਂ ਕੱਲ ਰਾਤ ਦੇ ਸਾਰੇ ਇੱਕ ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ ਪਰ ਤੁਹਾਨੂੰ ਪਤਾ ਜਿਹੜੀ ਭਨੇਵੀ ਉਹਨੂੰ ਦੰਦਰ ਪੈ ਗਈ ਉਹਦੇ ਉੱਪ ਜਾ ਕੇ ਕਮਜ਼ੋਰੀ ਵੀ ਵੀ ਘਟ ਗਿਆ ਸਾਰਾ ਉਹਨੂੰ ਰਾਤੀ ਹਸਪਤਾਲੋਂ 11 ਵਜੇ ਭਾਜੀ ਵੈਬਲ ਨੇ ਖੜਿਆ ਫਿਰ ਅਹੀਂ ਜਾ ਕੇ ਨਾਲ ਲੈ ਕੇ ਆਏ ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਲੁੰਦੀ ਆਉਂਦੀ ਹੀ ਉਹਨੂੰ ਹੀ ਉਧਰ ਬਿਮਾਰ ਪਈ ਉਧਰ ਇਧਰ ਉਧਰ ਇਹਨਾਂ ਦੇ ਘਰਾਂ ਚ ਰੱਖਿਆ ਇਧਰ ਅਸੀਂ ਡਰਦੇ ਲਿਆ 19 ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਨ ਕਹਿੰਦੇ ਅੱਤ ਖੁਦਾ ਦਾ ਵੈਰ ਏਦਾਂ ਸਾਡੇ ਨਾਲ ਹੋਇਆ ਵਾ ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ ਜਿਹੜਾ ਸਾਡੀ ਭੈਣ ਨੂੰ 40 ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ